ਸੂਬੇ ਦੇ ਵਿੱਚ ਬਿਜਲੀ ਹਾਲਾਤਾਂ ਨੂੰ ਲੈ ਕੇ ਅ, ਆਮ ਲੋਕ ਨੇ ਜਿਹੜੇ ਇਹ ਚਿੰਤਤ ਨੇ ਕਿ ਆਖਰ ਸਿਚੁਏਸ਼ਨ ਹੈ ਕੀ ਹੈ। ਸਾਡੇ ਨਾਲ ਸੀਐਮਡੀ ਹੈਗੇ ਨੇਗੇ pspcl ਦੇ, ਪੁੱਛ ਲੈਂਦੇ ਆ ਕਿ ਅਸਲ ਸਥਿਤੀ ਕੀ ਬਣੀ ਹੋਈ ਹੈ ਤੇ ਕੀ ਕੋਈ ਔਂਕੜਾਂ ਆਉਣਗੀਆਂ ਜਾਂ ਫਿਰ ਨਹੀਂ। ਇਹ ਵੇਨੂ ਪ੍ਰਸਾਦ ਸਾਡੇ ਨਾਲ ਨੇ। ਅ, ਵੇਨੂ ਪ੍ਰਸਾਦ ਜੀ, ਲੋਕ ਇਹ ਜਾਣਨਾ ਚਾਹੁੰਦੇ ਨੇ, ਕਿਉਂਕਿ ਬਿਆਨਬਾਜ਼ੀ ਪੋਲੀਟੀਕਲ ਤੌਰ ਤੇ ਤਾਂ ਚੱਲਦੀ ਰਹਿੰਦੀ ਹੈ ਖੈਰ, ਪਰ ਅਫੀਸ਼ੀਅਲ ਤੌਰ ਤੇ ਜੇ ਦੇਖਿਆ ਜਾਵੇ ਲੋਕਾਂ ਨੂੰ ਕਿੰਨਾ ਘਬਰਾਉਣ ਦੀ ਲੋੜ ਹੈ ਕਿ ਬਿਜਲੀ ਕੱਟ ਲੱਗਣਗੇ ਜਾਂ ਨਹੀਂ?
ਅੱਜ ਦੇ ਦਿਨ ਬਿਜਲੀ ਦਾ ਜੋ ਪੋਜੀਸ਼ਨ ਹੈ, ਕਾਫੀ ਕ੍ਰਿਟੀਕਲ ਸਿਚੁਏਸ਼ਨ 'ਤੇ ਅਸੀਂ ਪਹੁੰਚ ਗਏ ਹਾਂ, ਕਿਉਂਕਿ ਚਾਲੀ ਦਿਨ ਸੇ ਸਾਨੂੰ ਬਿਜਲੀ ਨਹੀਂ, ਕੋਇਲਾ ਨਹੀਂ ਮਿਲ ਰਹੇ। ਐਜ਼ ਅ ਰਿਜ਼ਲਟ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟਸ ਹੈ, ਬਹੁਤ ਵੱਡੀ ਮਾਤਰਾ ਦੇ ਵਿੱਚ ਜੋ ਬਿਜਲੀ ਪੈਦਾ ਕਰਦੇ ਹੈ, ਉਹ ਕੰਪਲੀਟਲੀ ਬੰਦ ਹੈ। ਜਿਵੇਂ ਕਿ ਤਲਵੰਡੀ ਸਾਬੋ ਹੈ, ਉਸਕਾ ਕੈਪੈਸਿਟੀ ਹੈ ਦੋ ਹਜ਼ਾਰ ਮੈਗਾਵਾਟ ਹੈ ਔਰ ਐਨਪੀਐਲ ਹੈ ਚੌਦਾਂ ਸੌ ਮੈਗਾਵਾਟ ਹੈ। ਇਸ ਤਰ੍ਹਾਂ का बड़े बड़े थर्मल प्लांट्स है, ये बंद हो चुके हैं। ਅੱਜ ਦੇ ਦਿਨ ਅਸੀਂ ਕੰਪਲੀਟਲੀ ਡਿਪੈਂਡੈਂਟ ਹੋ ਗਿਆ ਕਿ ਗ੍ਰਿਡ ਪੇ, ਪਾਵਰ ਐਕਸਚੇਂਜ ਪੇ। ਸੋ ਲਗਭਗ ਦੋ ਤਿੰਨ ਹਜ਼ਾਰ ਮੈਗਾਵਾਟ ਅਸੀਂ daily depending on the load ਅਸੀਂ ਪਾਵਰ ਖਰੀਦ ਰਹੇ। ਪਾਵਰ ਜਦੋਂ ਵੀ ਅਸੀਂ ਪਾਵਰ ਐਕਸਚੇਂਜ ਤੋਂ ਖਰੀਦਤੇ हैं, ਉਹ ਅਨਸਰਟਨਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅੱਜ ਦੇ ਦਿਨ ਸਾਨੂੰ ਅਸੀਂ ਬਿਡ ਲਗਾਇਆ ਸੀ, ਪਰ ਪੰਜ ਸੌ ਮੈਗਾਵਾਟ ਦਾ ਬਿਡ ਕਲੀਅਰ ਨਹੀਂ ਹੁਆ। ਐਜ਼ ਅ ਰਿਜ਼ਲਟ ਸਾਨੂੰ ਪਾਵਰ ਕੱਟ ਮਿਲ ਰਹੇ ਪਾਵਰ ਐਕਸਚੇਂਜ ਤੋਂ। ਇਹ ਦੇਖਤੇ हुए आज कुछ ਐਗਰੀਕਲਚਰ ਫੀਡਰ, ਵੈਜੀਟੇਬਲ ਫੀਡਰ ਹੈ, ਡੋਮੈਸਟਿਕ ਫੀਡਰਸ ਹੈ, ਉਸ ਦੇ ਉੱਪਰ ਜੋ ਘਰੇਲੂ ਨੂੰ ਜੋ ਬਿਜਲੀ ਜਾਂਦੀ ਹੈ, ਉਸ ਨੂੰ ਵੀ ਅਸੀਂ ਪਾਵਰ ਕੱਟ ਲਗਾਇਆ।
ਹਾਂ ਸਰ, ਜੇ ਦੇਖਿਆ ਜਾਵੇ ਜਿਵੇਂ ਕੋਇਲਾ ਨਹੀਂ ਆ ਰਿਹਾ ਹੈਗਾ, ਅੱਗੇ ਨੂੰ ਸਿਚੁਏਸ਼ਨ ਫਿਰ ਕਿਸ ਤਰ੍ਹਾਂ ਦੀ ਤੁਸੀਂ ਦੇਖ ਰਹੇ ਹੈਗੇ ਹੋ ਕਿ ਜੇਕਰ ਇਹ ਧਰਨੇ ਨਹੀਂ ਚੱਕੇ ਜਾਂਦੇ ਹੈਗੇ ਜੋ ਕੁਝ ਕੁ ਰੇਲਵੇ ਟਰੈਕਸ ਤੇ ਹੈਗੇ ਨੇਗੇ, ਤਾਂ ਅ, ਫਿਰ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੋਏਗੀ ਸਰ?
ये सिचुएशन थोड़ा सा और कॉम्प्लेक्स और क्रिटिकल हो सकती है, ਕਿਉਂਕਿ ਕੋਇਲਾ ਆਣਾ ਬਹੁਤ ਜ਼ਰੂਰੀ ਹੈ ਅੱਜ ਦੇ ਦਿਨ, ਕਿਉਂਕਿ ਜਦੋਂ ਤੱਕ ਕੋਇਲਾ ਨਹੀਂ ਆਉਂਦੇ, ਅਸੀਂ ਐਕਸਟਰਨਲੀ ਕੰਪਲੀਟਲੀ ਡਿਪੈਂਡ ਨਹੀਂ ਹੋ ਸਕਦਾ, ਕਿਉਂਕਿ ਉਸ ਦੇ ਵਿੱਚ ਟਰਾਂਸਮਿਸ਼ਨ ਕੈਪੈਸਿਟੀ ਦਾ ਵੀ, ਕੋਰੀਡੋਰ ਦਾ ਵੀ, ਰੇਟ ਦਾ ਵੀ, ਡਿਮਾਂਡ ਐਂਡ ਸਪਲਾਈ ਵੀ ਕਾਫੀ ਸਿਚੁਏਸ਼ਨ 'ਤੇ ਡਿਪੈਂਡ ਹੋਤੀ ਹੈ। ਮੈਨੂੰ ਯਹੀ ਉਮੀਦ ਹੈ ਕਿ ਜਲਦੀ ਤੋਂ ਜਲਦੀ ਇਹ ਰੇਲਵੇ ਸਪੈਸ਼ਲੀ ਦੁਬਾਰਾ ਸ਼ੁਰੂ ਕਰੇ ਕੋਇਲਾ ਦਾ, ਉਸ ਦੇ ਨਾਲ ਸਾਡਾ ਪ੍ਰੋਬਲਮ ਹੱਲ ਹੋ ਸਕਦੇ ਹੈ।
ਇੱਕ ਲਾਸਟ ਸਵਾਲ ਸਰ ਕਿ ਅ, ਜਿਸ ਤਰ੍ਹਾਂ ਦੇ ਨਾਲ ਥਰਮਲ ਪਲਾਂਟ ਕਿੰਨੇ ਕੁ ਬੰਦ ਹੋ ਚੁੱਕੇ ਨੇ ਤੇ ਦੂਸਰਾ ਕੀ ਕੱਟ ਵੱਧ ਸਕਦੇ ਨੇ ਅੱਗੇ ਨੂੰ?
ਥਰਮਲ ਪਲਾਂਟ आज ਦੇ ਦਿਨ तीनों बंद हो गया। आज तीन बजे लास्ट जो कोयला है जीवीके पावर प्लांट, वो भी बंद हो रही है। सो ਇਸ ਤਰ੍ਹਾਂ ਦਾ ਕੋਇਲਾ ਨਹੀਂ ਆਂਦੇ, ਬਾਹਰ ਤੋਂ ਸਾਨੂੰ ਪਾਵਰ ਨਹੀਂ ਮਿਲਦੇ, then there is no other option except to impose power cuts.
ਬਿਲਕੁਲ, ਇਹ ਸੀ ਇਹ ਵੇਨੂ ਪ੍ਰਸਾਦ। ਤੇ ਤੁਸੀਂ ਦੇਖ ਸਕਦੇ ਹੋ ਕਿ ਅ, ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੀ ਸਪਸ਼ਟ ਉਹਨਾਂ ਨੇ ਕਰਤੀ ਹੈ ਕਿ ਕਿੰਨਾ ਕੁ ਸਾਡੇ ਲਵੇ ਕੋਇਲਾ ਜਾਂ ਬਿਜਲੀ ਹੈਗੀ ਹੈ, ਤਾਂ ਪਾਵਰ ਕੱਟਸ ਵੱਧ ਸਕਦੇ ਨੇ। ਖੈਰ, ਹੁਣ ਉਮੀਦ ਇਹੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੱਡੀਆਂ ਚੱਲਣਗੀਆਂ ਤੇ ਇਸ ਤਰ੍ਹਾਂ ਦੀ ਸਿਚੁਏਸ਼ਨ ਨਾ ਆਵੇ ਕਿ ਕੱਟਸ ਨੇ ਜਿਹੜੇ ਉਹ ਵਧਣ। ਤਾਂ ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ ਹੈ ਇਸ ਚੀਜ਼ ਦੇ ਨਾਲ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਉਣ ਦਿੱਤੀ ਜਾਵੇ। ਇਧਰੋਂ ਉਧਰੋਂ ਵਸੀਲੇ ਕੀਤੇ ਜਾ ਰਹੇ ਨੇ, ਪਰ ਫਿਰ ਵੀ ਮਾਲ ਗੱਡੀਆਂ ਦਾ ਚੱਲਣਾ ਬੇਹੱਦ ਜ਼ਰੂਰੀ ਹੈ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸੁਮਿਤ ਸਿੰਘ ਜੋਸ਼ੀ, Daily Post Punjabi, Chandigarh.
ਸੂਬੇ ਦੇ ਵਿੱਚ ਬਿਜਲੀ ਹਾਲਾਤਾਂ ਨੂੰ ਲੈ ਕੇ ਅ, ਆਮ ਲੋਕ ਨੇ ਜਿਹੜੇ ਇਹ ਚਿੰਤਤ ਨੇ ਕਿ ਆਖਰ ਸਿਚੁਏਸ਼ਨ ਹੈ ਕੀ ਹੈ। ਸਾਡੇ ਨਾਲ ਸੀਐਮਡੀ ਹੈਗੇ ਨੇਗੇ pspcl ਦੇ, ਪੁੱਛ ਲੈਂਦੇ ਆ ਕਿ ਅਸਲ ਸਥਿਤੀ ਕੀ ਬਣੀ ਹੋਈ ਹੈ ਤੇ ਕੀ ਕੋਈ ਔਂਕੜਾਂ ਆਉਣਗੀਆਂ ਜਾਂ ਫਿਰ ਨਹੀਂ। ਇਹ ਵੇਨੂ ਪ੍ਰਸਾਦ ਸਾਡੇ ਨਾਲ ਨੇ। ਅ, ਵੇਨੂ ਪ੍ਰਸਾਦ ਜੀ, ਲੋਕ ਇਹ ਜਾਣਨਾ ਚਾਹੁੰਦੇ ਨੇ, ਕਿਉਂਕਿ ਬਿਆਨਬਾਜ਼ੀ ਪੋਲੀਟੀਕਲ ਤੌਰ ਤੇ ਤਾਂ ਚੱਲਦੀ ਰਹਿੰਦੀ ਹੈ ਖੈਰ, ਪਰ ਅਫੀਸ਼ੀਅਲ ਤੌਰ ਤੇ ਜੇ ਦੇਖਿਆ ਜਾਵੇ ਲੋਕਾਂ ਨੂੰ ਕਿੰਨਾ ਘਬਰਾਉਣ ਦੀ ਲੋੜ ਹੈ ਕਿ ਬਿਜਲੀ ਕੱਟ ਲੱਗਣਗੇ ਜਾਂ ਨਹੀਂ?
ਅੱਜ ਦੇ ਦਿਨ ਬਿਜਲੀ ਦਾ ਜੋ ਪੋਜੀਸ਼ਨ ਹੈ, ਕਾਫੀ ਕ੍ਰਿਟੀਕਲ ਸਿਚੁਏਸ਼ਨ 'ਤੇ ਅਸੀਂ ਪਹੁੰਚ ਗਏ ਹਾਂ, ਕਿਉਂਕਿ ਚਾਲੀ ਦਿਨ ਸੇ ਸਾਨੂੰ ਬਿਜਲੀ ਨਹੀਂ, ਕੋਇਲਾ ਨਹੀਂ ਮਿਲ ਰਹੇ। ਐਜ਼ ਅ ਰਿਜ਼ਲਟ ਸਾਡੇ ਤਿੰਨ ਪ੍ਰਾਈਵੇਟ ਥਰਮਲ ਪਲਾਂਟਸ ਹੈ, ਬਹੁਤ ਵੱਡੀ ਮਾਤਰਾ ਦੇ ਵਿੱਚ ਜੋ ਬਿਜਲੀ ਪੈਦਾ ਕਰਦੇ ਹੈ, ਉਹ ਕੰਪਲੀਟਲੀ ਬੰਦ ਹੈ। ਜਿਵੇਂ ਕਿ ਤਲਵੰਡੀ ਸਾਬੋ ਹੈ, ਉਸਕਾ ਕੈਪੈਸਿਟੀ ਹੈ ਦੋ ਹਜ਼ਾਰ ਮੈਗਾਵਾਟ ਹੈ ਔਰ ਐਨ ਪੀ ਐਲ ਹੈ ਚੌਦਾਂ ਸੌ ਮੈਗਾਵਾਟ ਹੈ। ਇਸ ਤਰ੍ਹਾਂ का बड़े बड़े थर्मल प्लांट्स है, ये बंद हो चुके हैं। ਅੱਜ ਦੇ ਦਿਨ ਅਸੀਂ ਕੰਪਲੀਟਲੀ ਡਿਪੈਂਡੈਂਟ ਹੋ ਗਿਆ ਕਿ ਗ੍ਰਿਡ ਪੇ, ਪਾਵਰ ਐਕਸਚੇਂਜ ਪੇ। ਸੋ ਲਗਭਗ ਦੋ ਤਿੰਨ ਹਜ਼ਾਰ ਮੈਗਾਵਾਟ ਅਸੀਂ daily depending on the load ਅਸੀਂ ਪਾਵਰ ਖਰੀਦ ਰਹੇ। ਪਾਵਰ ਜਦੋਂ ਵੀ ਅਸੀਂ ਪਾਵਰ ਐਕਸਚੇਂਜ ਤੋਂ ਖਰੀਦਤੇ हैं, ਉਹ ਅਨਸਰਟਨਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅੱਜ ਦੇ ਦਿਨ ਸਾਨੂੰ ਅਸੀਂ ਬਿਡ ਲਗਾਇਆ ਸੀ, ਪਰ ਪੰਜ ਸੌ ਮੈਗਾਵਾਟ ਦਾ ਬਿਡ ਕਲੀਅਰ ਨਹੀਂ ਹੁਆ। ਐਜ਼ ਅ ਰਿਜ਼ਲਟ ਸਾਨੂੰ ਪਾਵਰ ਕੱਟ ਮਿਲ ਰਹੇ ਪਾਵਰ ਐਕਸਚੇਂਜ ਤੋਂ। ये देखते हुए आज कुछ एग्रीकल्चर फीडर, वेजिटेबल फीडर है, ਡੋਮੈਸਟਿਕ ਫੀਡਰਸ ਹੈ, ਉਸ ਦੇ ਉੱਪਰ ਜੋ ਘਰੇਲੂ ਨੂੰ ਜੋ ਬਿਜਲੀ ਜਾਂਦੀ ਹੈ, ਉਸ ਨੂੰ ਵੀ ਅਸੀਂ ਪਾਵਰ ਕੱਟ ਲਗਾਇਆ।
ਹਾਂ ਸਰ, ਜੇ ਦੇਖਿਆ ਜਾਵੇ ਜਿਵੇਂ ਕੋਇਲਾ ਨਹੀਂ ਆ ਰਿਹਾ ਹੈਗਾ, ਅੱਗੇ ਨੂੰ ਸਿਚੁਏਸ਼ਨ ਫਿਰ ਕਿਸ ਤਰ੍ਹਾਂ ਦੀ ਤੁਸੀਂ ਦੇਖ ਰਹੇ ਹੈਗੇ ਹੋ ਕਿ ਜੇਕਰ ਇਹ ਧਰਨੇ ਨਹੀਂ ਚੱਕੇ ਜਾਂਦੇ ਹੈਗੇ ਜੋ ਕੁਝ ਕੁ ਰੇਲਵੇ ਟਰੈਕਸ ਤੇ ਹੈਗੇ ਨੇਗੇ, ਤਾਂ ਅ, ਫਿਰ ਸਿਚੁਏਸ਼ਨ ਕਿਸ ਤਰ੍ਹਾਂ ਦੀ ਹੋਏਗੀ ਸਰ?
ये सिचुएशन थोड़ा सा और कॉम्प्लेक्स और क्रिटिकल हो सकती है, क्योंकि कोयला आना बहुत ज़रूरी है ਅੱਜ ਦੇ ਦਿਨ, ਕਿਉਂਕਿ ਜਦੋਂ ਤੱਕ ਕੋਇਲਾ ਨਹੀਂ ਆਉਂਦੇ, ਅਸੀਂ ਐਕਸਟਰਨਲੀ ਕੰਪਲੀਟਲੀ ਡਿਪੈਂਡ ਨਹੀਂ ਹੋ ਸਕਦਾ, ਕਿਉਂਕਿ ਉਸ ਦੇ ਵਿੱਚ ਟਰਾਂਸਮਿਸ਼ਨ ਕੈਪੈਸਿਟੀ ਦਾ ਵੀ, ਕੋਰੀਡੋਰ ਦਾ ਵੀ, ਰੇਟ ਦਾ ਵੀ, ਡਿਮਾਂਡ ਐਂਡ ਸਪਲਾਈ ਵੀ ਕਾਫੀ ਸਿਚੁਏਸ਼ਨ पे डिपेंड होती है। ਮੈਨੂੰ यही उम्मीद है कि जल्दी ਤੋਂ ਜਲਦੀ ਇਹ ਰੇਲਵੇ ਸਪੈਸ਼ਲੀ ਦੁਬਾਰਾ ਸ਼ੁਰੂ ਕਰੇ ਕੋਇਲਾ ਦਾ, ਉਸ ਦੇ ਨਾਲ ਸਾਡਾ ਪ੍ਰੋਬਲਮ ਹੱਲ ਹੋ ਸਕਦੇ ਹੈ।
ਇੱਕ ਲਾਸਟ ਸਵਾਲ ਸਰ ਕਿ ਅ, ਜਿਸ ਤਰ੍ਹਾਂ ਦੇ ਨਾਲ ਥਰਮਲ ਪਲਾਂਟ ਕਿੰਨੇ ਕੁ ਬੰਦ ਹੋ ਚੁੱਕੇ ਨੇ ਤੇ ਦੂਸਰਾ ਕੀ ਕੱਟ ਵੱਧ ਸਕਦੇ ਨੇ ਅੱਗੇ ਨੂੰ?
थर्मल प्लांट आज ਦੇ ਦਿਨ तीनों बंद हो गया। आज तीन बजे लास्ट जो कोयला है, जीवीके पावर प्लांट, वो भी बंद हो रही है। सो ਇਸ ਤਰ੍ਹਾਂ ਦਾ ਕੋਇਲਾ ਨਹੀਂ ਆਂਦੇ, ਬਾਹਰ ਤੋਂ ਸਾਨੂੰ ਪਾਵਰ ਨਹੀਂ ਮਿਲਦੇ, then there is no other option except to impose power cuts.
ਬਿਲਕੁਲ, ਇਹ ਸੀ ਇਹ ਵੇਨੂ ਪ੍ਰਸਾਦ। ਤੇ ਤੁਸੀਂ ਦੇਖ ਸਕਦੇ ਹੋ ਕਿ ਅ, ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੀ ਸਪਸ਼ਟ ਉਹਨਾਂ ਨੇ ਕਰਤੀ ਹੈ ਕਿ ਕਿੰਨਾ ਕੁ ਸਾਡੇ ਲਵੇ ਕੋਇਲਾ ਜਾਂ ਬਿਜਲੀ ਹੈਗੀ ਹੈ, ਤਾਂ ਪਾਵਰ ਕੱਟਸ ਵੱਧ ਸਕਦੇ ਨੇ। ਖੈਰ, ਹੁਣ ਉਮੀਦ ਇਹੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੱਡੀਆਂ ਚੱਲਣਗੀਆਂ ਤੇ ਇਸ ਤਰ੍ਹਾਂ ਦੀ ਸਿਚੁਏਸ਼ਨ ਨਾ ਆਵੇ ਕਿ ਕੱਟਸ ਨੇ ਜਿਹੜੇ ਉਹ ਵਧਣ। ਤਾਂ ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ ਹੈ ਇਸ ਚੀਜ਼ ਦੇ ਨਾਲ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਉਣ ਦਿੱਤੀ ਜਾਵੇ। ਇਧਰੋਂ ਉਧਰੋਂ ਵਸੀਲੇ ਕੀਤੇ ਜਾ ਰਹੇ ਨੇ, ਪਰ ਫਿਰ ਵੀ ਮਾਲ ਗੱਡੀਆਂ ਦਾ ਚੱਲਣਾ ਬੇਹੱਦ ਜ਼ਰੂਰੀ ਹੈ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸੁਮਿਤ ਸਿੰਘ ਜੋਸ਼ੀ, Daily Post Punjabi, Chandigarh.